ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ ATC news. Banga ਦੇ ਨਜ਼ਦੀਕ ਪੈਂਦੇ ਪਿੰਡ ਜੀਂਦੋਵਾਲ ਅਤੇ ਥਾਂਦੀਆਂ ਦੇ ਘਰਾਂ ਵਿੱਚ ਚੋਰੀਆਂ ਹੋਣ ਨਾਲ ਲੱਖਾਂ ਦਾ ਨੁਕਸਾਨ ਹੋਣ ਦਾ ਸਮਾਚਾਰ ਹੈ। ਇਹ ਚੋਰੀਆਂ ਉਸ ਵੇਲੇ ਹੋਈਆਂ ਜਦੋਂ ਘਰਾਂ ਦੇ ਮਾਲਕ ਘਰਾਂ ਦੇ ਅੰਦਰ ਹੀ ਸੁੱਤੇ ਪਏ ਸਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਘਰਾਂ ਦੇ ਮਾਲਕਾਂ ਅਤੇ ਮੋਹਤਬਰ ਸੱਜਣਾ ਨੇ ਇਹਨਾਂ ਚੋਰੀਆਂ ਦੀ ਨਿਖੇਧੀ ਕੀਤੀ ਅਤੇ ਪ੍ਰਸ਼ਾਸਨ ਨੂੰ ਚੋਰਾਂ ਨੂੰ ਜਲਦ ਹੀ ਗ੍ਰਿਫਤਾਰ ਕਰਨ ਦੀ ਮੰਗ ਕੀਤੀ।
ਹਾਂਜੀ ਭਾਜੀ, ਕੀ ਗੱਲ ਹੋ ਗਈ ਅੱਜ ਤੁਹਾਡੇ ਘਰ?
ਬਸ ਰਾਤ ਅਸੀਂ ਸੁੱਤੇ ਪਏ ਸੀ।
ਹਾਂਜੀ।
ਤੇ ਰਾਤ ਨੂੰ ਕੋਈ ਬੰਦੇ ਸਾਡੇ ਗ੍ਰਿਲ ਪੱਟ ਕੇ ਆਏ ਤਾਂ ਸਾਨੂੰ ਅੰਦਰ ਇੱਥੇ ਰੱਸੀਆਂ ਮਾਰ ਕੇ ਬੰਨ੍ਹ ਦਿੱਤਾ ਕਮਰੇ ਦੇ ਦਰਵਾਜ਼ੇ ਨੂੰ, ਤੇ ਅਸੀਂ ਅੰਦਰ ਹੀ ਸੀ। 3 ਕੁ ਵਜੇ ਲਗਭਗ ਮੈਂ ਉੱਠਿਆ ਤਾਂ ਮੈਂ ਦੇਖਿਆ ਸਾਡਾ ਦਰਵਾਜ਼ਾ ਇੱਦਾਂ ਬੰਨ੍ਹਿਆ ਹੋਇਆ ਸੀਗਾ, ਤਾਂ ਅਸੀਂ ਬੜੀ ਕੋਸ਼ਿਸ਼ ਕੀਤੀ ਖੋਲ੍ਹਣ ਦੀ ਤਾਂ ਨਹੀਂ ਖੁੱਲ੍ਹਿਆ, ਤੇ ਫਿਰ ਅਸੀਂ ਬੈਠ ਗਏ। ਤੇ ਸਵੇਰੇ ਜਦ ਉੱਠਿਆ ਫਿਰ ਅਸੀਂ ਇਹਨੂੰ ਮਸੀਂ ਖੋਲ੍ਹਿਆ ਤੇ ਖੋਲ੍ਹ ਕੇ ਜਦ ਪਤਾ ਲੱਗਾ ਤਾਂ ਸਾਡੇ ਘਰ ਇਹ ਚੋਰੀ ਹੋ ਗਈ ਹੈ।
ਇਹ ਆਏ ਕਿੱਧਰ ਤੋਂ ਹੈ ਜੀ ਚੋਰ?
ਚੋਰ ਉੱਪਰੋਂ ਗ੍ਰਿਲ ਪੱਟ ਕੇ ਆਏ ਹਨ।
ਅੱਛਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਇਸ ਚੋਰੀ 'ਚ?
ਨੁਕਸਾਨ ਲਗਭਗ 2.5 ਲੱਖ ਰੁਪਈਆ ਸੀ ਪਿਆ ਉਹਦਾ ਮੈਡਮ ਦਾ, ਤੇ ਬਾਕੀ ਇੱਕ ਉਹਦਾ ਸੀਗਾ ਕੰਗਣ
ਅੱਛਾ ਜੀ।
ਅੱਛਾ ਜੀ।
ਸੋਨੇ ਦਾ, ਤੇ ਉਹ ਕਿਤੇ ਰੱਖ ਗਏ ਇੱਥੇ ਜਾਂਦੇ ਜਾਂਦੇ ਤਾਂ ਉਹ।
ਆਪਣਾ ਨਾਂ ਦੱਸ ਦਿਓ ਤੇ ਪਿੰਡ ਦੱਸ ਦਿਓ ਜੀ।
ਮੇਰਾ ਜਗੀਰ ਸਿੰਘ, ਪਿੰਡ ਜੀਂਦੋਵਾਲ।
ਠੀਕ ਹੈ। ਤੇ ਇਹ ਕੀ ਹੁਣ ਕਹਿਣਾ ਚਾਹੁੰਦੇ ਜੀ ਤੁਸੀਂ?
ਬਸ ਹੁਣ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹਨਾਂ ਨੂੰ ਦੇਖ ਕੇ ਚੋਰਾਂ ਨੂੰ ਕਰਨ, ਟ੍ਰੇਸ ਕਰਨ ਤੇ ਪਤਾ ਕਰਨ ਵੀ ਕੌਣ ਹੈਗੇ ਆ।
ਪੁਲਿਸ ਮੁਲਾਜ਼ਮ ਪਹੁੰਚੇ ਸੀ ਜੀ?
ਪੁਲਿਸ ਮੁਲਾਜ਼ਮ ਆਏ ਸੀ, ਹੁਣੇ ਹੀ ਆਏ ਵਾ ਤੁਹਾਡੇ ਹੁੰਦਿਆਂ ਤੇ ਵੀ, ਤੇ ਉਹ ਮੌਕਾ ਦੇਖ ਗਏ ਆ, ਬਾਕੀ ਹੁਣ ਅਗਲੀ ਕਾਰਵਾਈ ਕਰਨਗੇ।
ਅੱਛਾ ਜੀ। ਠੀਕ ਹੈ। ਠੀਕ ਹੈ। ਹਾਂਜੀ, ਕੀ ਨਾਂ ਹੈ ਜੀ?
ਜੋਗਿੰਦਰ ਰਾਮ ਨੰਬਰਦਾਰ, ਪਿੰਡ ਥਾਂਦੀਆਂ।
ਇਹ ਹਾਂਜੀ, ਪਿੰਡ ਕਿਹੜਾ? ਅੱਛਾ ਜੀ, ਇਹ ਕੀ ਵਾਰਦਾਤ ਹੋਈ ਦੱਸਿਓ ਜਰਾ।
ਤਕਰੀਬਨ ਅਸੀਂ 12 ਕੁ ਵਜੇ ਤੋਂ ਬਾਅਦ ਸੁੱਤੇ ਹਾਂ। ਜਦੋਂ ਅਸੀਂ ਸਵੇਰੇ ਉੱਠ ਕੇ 4:45 ਵਜੇ ਦੇਖਿਆ ਤਾਂ ਕਿਸੇ ਨੇ ਗੇਟ ਰਾਹੀਂ ਲੰਘ ਕੇ ਦੋ ਸਾਡੀਆਂ ਐਕਟਿਵਾ ਇੱਥੇ ਪਈਆਂ ਸੀਗੀਆਂ ਅਤੇ ਦੋਨੋਂ ਐਕਟਿਵਾ ਲੈ ਗਏ ਕੱਢ ਕੇ।
ਹਾਂਜੀ। ਠੀਕ ਹੈ।
ਇੱਕ ਐਕਟਿਵਾ ਵਿੱਚ ਪੈਂਚਰ ਸੀਗੀ, ਉਹ ਪੈਂਚਰ ਨਾ ਉਹ ਜਾਣ ਕਰਕੇ ਉਹ ਰਸਤੇ 'ਚ ਪਲਾਟ ਵਿੱਚ ਸਿੱਟ ਗਏ ਸਾਡੇ ਗੁਆਂਢ 70 ਕੁ ਫੁੱਟ 'ਤੇ, ਅਤੇ ਦੂਜੀ ਲੈ ਗਏ।
ਠੀਕ। ਅੱਛਾ ਜੀ। ਅੱਛਾ ਜੀ, ਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਉਹ ਤਾਂ ਜੀ ਹੁਣ ਸਾਡਾ ਤਾਂ ਉਹੀ ਸਕੂਟਰੀ ਦਾ ਹੀ ਆ, ਉਹ ਲੱਖ ਨਵੀਂ ਲਈ ਸੀ ਉਹ।
ਨਹੀਂ, ਹੋਰ ਕੋਈ ਦਰਵਾਜ਼ੇ ਭੰਨ ਤੋੜ ਅੰਦਰ ਕੋਈ?
ਨਹੀਂ, ਹੋਰ ਕੁਛ ਨਹੀਂ ਕੀਤਾ ਜੀ, ਹੋਰ ਨਹੀਂ ਕੁਛ ਵੀ, ਨਾ ਭੰਨ ਤੋੜ ਨਾ ਕੁਛ ਵੀ।
ਸਕੂਟਰੀਆਂ ਦੋ ਹੀ ਲਗਾਏ ਹੈ ਨਾ? ਇੱਕ ਉੱਥੇ ਸੱਟ ਗਏ।
ਹਾਂਜੀ, ਸਕੂਟੀ ਇੱਕ ਇੱਕ ਆਹ ਪਈ ਆ, ਸਿੱਟ ਗਿਆ ਜੀ।
ਅੱਛਾ ਜੀ, ਕੀ ਮੰਗ ਕਰਦੇ ਜੀ ਹੁਣ?
ਅਸੀਂ ਤਾਂ ਕਹਿੰਦੇ ਵੀ ਸਾਨੂੰ ਤਾਂ ਸਕੂਟਰੀ ਸਾਡੀ ਮਿਲ ਜਾਵੇ, ਗੱਲ ਠੀਕ ਆ, ਹੁਣ ਅਸੀਂ ਕੀ ਕਹਿਣਾ।
ਪੁਲਿਸ ਆਈ ਸੀ ਜੀ?
ਪੁਲਿਸ ਵਾਲੇ ਹੁਣੇ ਆਏ ਜੀ ਸਵੇਰੇ।
ਅੱਛਾ ਜੀ, ਕਾਰਵਾਈ ਹੋਈ ਹੈ ਕੋਈ?
ਕਾਰਵਾਈ ਇਹਨਾਂ ਨੇ ਕੀਤੀ ਆ, ਦੇਖ ਕੇ ਲੈ ਕੇ ਬਿਆਨ ਬਸ।
ਅੱਛਾ ਜੀ, ਚਲੋ ਚਲੋ ਠੀਕ ਹੈ ਜੀ, thank.
ਹਾਂਜੀ ਸਰਪੰਚ ਸਾਹਿਬ, ਇਹ ਥਾਂਦੀਆਂ ਪਿੰਡ ਦੇ ਵਿੱਚ ਵਾਰਦਾਤ ਹੋਈ ਹੈ, ਕੀ ਇਹ ਦੱਸਿਓ?
ਇਹ ਰਾਤ ਜਿੱਦਾਂ ਦੱਸਦੇ ਆ ਵੀ 12 ਕੁ ਵਜੇ ਇਹ ਸੁੱਤੇ ਆ, ਲੇਕਿਨ ਉਸ ਤੋਂ ਬਾਅਦ ਇਹਨਾਂ ਦੇ ਸੌਣ ਤੋਂ ਬਾਅਦ ਇਹਨਾਂ ਦੇ ਘਰ ਦੀ ਕੰਧ ਟੱਪ ਕੇ ਅੰਦਰੋਂ ਇਹਨਾਂ ਦਾ ਜਿੰਦਾ ਜਿਹੜਾ ਆ ਉਹ ਕਟਰ ਨਾਲ ਵੱਢਿਆ ਹੋਇਆ ਤੇ ਦੋ ਸਕੂਟਰੀਆਂ ਸੀਗੀਆਂ ਇਹਨਾਂ ਦੇ ਘਰੇ ਖੜੀਆਂ, ਦੋਨੋਂ ਹੀ ਲੈ ਗਏ ਅੰਦਰੋਂ। ਲੇਕਿਨ ਇੱਕ ਸਕੂਟਰੀ ਜਿਹੜੀ ਆ ਉਹ ਪੈਂਚਰ ਸੀ, ਇਸ ਕਰਕੇ ਉਹ ਥੋੜੀ ਦੂਰ ਜਾ ਕੇ ਸੁੱਟ ਗਏ ਤੇ ਦੂਜੀ ਲੈ ਗਏ।
ਹਾਂਜੀ।
ਇਸੇ ਤਰ੍ਹਾਂ ਇੱਕ ਹੋਰ ਸਾਡੇ ਖੜੇ ਰਾਣਾ ਜੀ, ਇਹਨਾਂ ਦੇ ਘਰੇ ਵੀ ਸੇਮ ਪੈਟਰਨ ਦੇ ਉੱਤੇ ਇਹਨਾਂ ਦੀ ਕੰਧ ਟੱਪ ਕੇ ਅੰਦਰ ਗਏ ਆ, ਅੰਦਰੋਂ ਗੇਟ ਦਾ ਜਿੰਦਾ ਜਿਹੜਾ ਉਹ ਕਟਰ ਨਾਲ ਵੱਢ ਕੇ ਤੇ ਇਹਨਾਂ ਦੀ ਵੀ ਸਕੂਟਰੀ ਚੋਰੀ ਕਰਕੇ ਲੈ ਗਏ।
ਅੱਛਾ ਜੀ, ਇਹ ਕੀ ਹੁਣ ਇਹ ਕਿਸ ਤਰ੍ਹਾਂ ਤੋਂ ਤੁਸੀਂ ਦੇਖਦੇ ਹੋ ਇਹਨਾਂ ਚੋਰੀਆਂ ਨੂੰ ਜੀ?
ਇਹ ਬਹੁਤ ਖਤਰਨਾਕ ਗੱਲ ਆ, ਜੇ ਅਸੀਂ ਆਪਣੇ ਘਰ ਦੇ ਅੰਦਰ ਵੀ ਸੇਫ ਨਹੀਂ ਹੈਗੇ ਤਾਂ ਫਿਰ ਬਹੁਤ ਮਾੜੀ ਗੱਲ ਆ। ਸਰਕਾਰ ਨੂੰ ਇਹਦੇ ਬਾਰੇ ਸਖਤ ਨੋਟਿਸ ਲੈਣਾ ਚਾਹੀਦਾ, ਇਹ ਚੋਰਾਂ ਨੂੰ ਜਿਹੜਾ ਉਹ ਜਲਦੀ ਤੋਂ ਜਲਦੀ ਫੜਨਾ ਚਾਹੀਦਾ। ਪੰਜਾਬ ਪੁਲਿਸ ਆਈ ਆ, ਤਹਿਕੀਕਾਤ ਕਰ ਰਹੀ ਆ। ਅਸੀਂ ਉਹ ਸਕੂਟਰੀ ਜਿਹੜੀ ਸੁੱਟ ਕੇ ਗਏ ਉਹਨੂੰ ਹੱਥ ਨਹੀਂ ਲਾਇਆ। ਫਿੰਗਰ ਪ੍ਰਿੰਟ ਵਾਲੇ ਆ ਰਹੇ ਆ, ਉਹਨਾਂ ਨੂੰ ਕਿਹਾ ਕਿ ਫਿੰਗਰ ਲਾਓ ਔਰ ਇਹਦੀ ਪੂਰੀ ਤਰ੍ਹਾਂ ਜਿਹੜੀ ਉਹ ਪੁਣਛਾਣ ਕਰਕੇ ਜਲਦੀ ਇਹਨਾਂ ਚੋਰਾਂ ਨੂੰ ਫੜਿਆ ਜਾਵੇ।
ਪਿੰਡ ਜੀਂਦੋਵਾਲ ਵਿੱਚ ਵੀ ਅੱਜ ਹੀ ਸੁਣਿਆ ਜੀ ਉੱਥੇ ਵੀ ਚੋਰੀਆਂ ਹੋਈਆਂ।
ਹਾਂਜੀ, ਸਾਡੇ ਗੁਆਂਢੀ ਨਾਲ ਹੀ ਇੱਥੋਂ ਤਕਰੀਬਨ 300 ਮੀਟਰ ਦੂਰ ਜੀਂਦੋਵਾਲ ਇੱਕ ਪਟਵਾਰੀ ਦਾ ਘਰ ਆ, ਜਿਹਦੇ ਅੰਦਰ ਸਾਰੀਆਂ ਅਲਮਾਰੀਆਂ ਦੀ ਫੋਲਾ ਫਾੜੀ ਕਰਕੇ ਕਾਫੀ ਸਾਰਾ ਕੈਸ਼ ਤੇ ਹੋਰ ਚੀਜ਼ਾਂ ਉਹਨਾਂ ਦੀਆਂ ਲੈ ਗਏ। ਇਸੇ ਤਰ੍ਹਾਂ ਇੱਕ ਮੁੰਡਾ ਸਾਬੀ ਆ, ਉਹਦੇ ਘਰੇ ਵੀ ਸੇਮ ਪੈਟਰਨ ਦੇ ਉੱਤੇ ਕੰਧ ਟੱਪ ਕੇ ਜਿਹੜੀ ਆ ਉਹ ਅੰਦਰੋਂ ਜਿੰਦਾ ਤੋੜ ਕੇ ਸਕੂਟਰੀ ਕੱਢ ਲਈ ਸੀ, ਲੇਕਿਨ ਜਦੋਂ ਸਟਾਰਟ ਕਰਦੇ ਸੀ ਤਾਂ ਉਹ ਬੰਦੇ ਜਾਗ ਗਏ ਤੇ ਉਹਨਾਂ ਨੇ ਚਾਬੀ ਵੀ ਵਿੱਚ ਟੁੱਟ ਗਈ ਤੇ ਉਹ ਛੱਡ ਗਏ, ਭੱਜ ਗਏ।
ਚਾਬੀ ਵਿੱਚ ਟੁੱਟ ਗਈ।
ਕੀ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਜੀ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇਹਦੇ ਬਾਰੇ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਲੋਕ ਜਿਹੜੇ ਆ ਉਹ ਸੇਫ ਫੀਲ ਕਰ ਸਕਣ। ਤੋਂ ਬਹੁਤ ਜ਼ਰੂਰੀ ਆ ਕਿ ਪ੍ਰਸ਼ਾਸਨ ਨੂੰ ਇਹਦੇ ਬਾਰੇ ਬਹੁਤ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਇੱਕ CCTV ਦੀ ਫੁਟੇਜ ਵੀ ਸ਼ੋਅ ਹੋਈ ਹੈ, ਉਹ 'ਚ 4-5 ਹੈਗੇ ਆ ਜੀ।
ਹਾਂਜੀ, ਇੱਕ CCTV ਜਿਹੜੀ ਪਟਵਾਰੀ ਉਹਨਾਂ ਦੇ ਘਰ ਦੇ ਕੋਲ ਇੱਕ ਕਿਸੇ ਹੋਰ ਦਾ ਸੀ ਕੈਮਰਾ, ਕਿਉਂਕਿ ਪਟਵਾਰੀ ਉਹਨਾਂ ਦੀ ਤਾਂ ਜਿਹੜੇ ਕੈਮਰੇ ਸੀ ਉਹਦੀ DVR ਹੀ ਲਗਾਇਆ ਚੋਰ, ਤਾਂ ਕਿ ਕੋਈ ਫੁਟੇਜ ਬਚੇ ਹੀ ਨਾ।
ਹਾਂਜੀ। ਉਹ ਬਿਲਕੁਲ। ਹਾਂਜੀ।
ਲੇਕਿਨ ਗੁਆਂਢੀਆਂ ਦਾ ਜਿਹੜਾ ਕੈਮਰਾ ਚੱਲਦਾ ਸੀ ਉਹਦੇ ਵਿੱਚ ਆਏ ਆ ਕਿ 6 ਬੰਦੇ ਆ ਬੜੇ ਜਵਾਨ ਜਿਹੜੇ ਉਸ ਘਰ ਦੇ ਮੋਹਰ ਦੀ ਲੰਘ ਰਹੇ ਆ, ਉਹ ਚੋਰ ਹੋਣ ਦਾ ਸ਼ੰਕ ਆਇਆ। ਤੋ ਪ੍ਰਸ਼ਾਸਨ ਨੂੰ ਅਪੀਲ ਆ ਕਿ ਇਹਦੇ ਬਾਰੇ ਪੂਰੀ ਤਰ੍ਹਾਂ ਜਿਹੜੀ ਆ ਸਤਰਕ ਹੋ ਕੇ ਕਾਰਵਾਈ ਕੀਤੀ ਜਾਵੇ।
punjab ਵਿੱਚ ਗੁੰਡਾਗਰਦੀ ਜਿਹੜੀ ਬਹੁਤ ਸਿਖਰਾਂ 'ਤੇ ਵੱਧ ਗਈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, punjab 'ਚ ਗੁੰਡਾਗਰਦੀ ਬੜੀ ਸਿਖਰਾਂ ਤੇ ਵਧੀ ਹੋਈ ਆ। ਇਸ ਤਰ੍ਹਾਂ ਲੋਕ ਜਿਹੜੇ ਆ ਆਪਣੇ ਘਰਾਂ ਦੇ ਵਿੱਚ ਵੀ ਜੇ ਸੇਫ ਨਹੀਂ ਹੈਗੇ ਤਾਂ ਫਿਰ ਬਹੁਤ ਖਤਰਨਾਕ ਇਹ ਗੱਲ ਹੈਗੀ ਆ, ਔਰ ਇਹ punjab ਨੂੰ ਜਿਹੜਾ ਆ ਉਹ ਅਨਸੇਫ ਇਸ ਵੇਲੇ ਜਿਹੜਾ ਉਹ ਕਰ ਰਹੀ ਹੈ।
ਠੀਕ ਹੈ, thank you.
ਬੋਲਾ।
ਹਾਂਜੀ।
ਇਸ ਵੇਲੇ ਹਾਲਤ ਬਹੁਤ ਹੀ Punjab ਦੇ ਮਾੜੇ ਹੋ ਰਹੇ ਆ। ਅੱਗੇ ਤਾਂ ਪਹਿਲਾਂ ਤਾਂ ਇਹ ਸੀ, ਜਿਹੜੇ ਚੋਰ ਸੀ ਕਰਦੇ ਸੀ, ਕੋਈ ਘਰ ਖਾਲੀ ਕੋਠੀ ਪਈ ਆ, ਉਹਦੀ ਰੇਕੀ ਕਰਕੇ ਦੇਖ ਪਾ ਕੇ ਉੱਥੇ ਆ ਕੇ ਰਾਤ ਨੂੰ ਆਉਂਦੇ ਸੀ ਤਾਂ ਟੂਟੀਆਂ ਟਾਟੀਆਂ ਵਗੈਰਾ ਰੱਖੋ ਕੱਢ ਕੇ ਲੈ ਜਾਂਦੇ ਸੀ। ਅੱਜ ਰਾਤ ਜੋ ਹੋਰੀ ਚੋਰੀ ਹੋਈ ਆ, ਇਹ ਸਾਰੇ ਘਰ ਦੇ ਮਾਲਕ ਘਰ ਦੇ ਵਿੱਚ ਸੁੱਤੇ ਪਏ ਸੀ।
ਹਾਂਜੀ।
ਉਹਦੇ ਬਾਵਜੂਦ ਇੰਨੇ ਹੌਸਲੇ ਉਹਨਾਂ ਦੇ ਬੁਲੰਦ ਹੋ ਗਏ ਪਏ ਉਹਨੇ ਆ ਕੇ ਜਿੰਦੇ ਵੱਢ ਕੇ ਕਰਕੇ ਅੰਦਰੋਂ ਸਮਾਨ ਉਹਦਾ ਲੈ ਗਏ ਆ, ਸਕੂਟਰੀਆਂ ਲੈ ਗਏ, ਜੋ ਵੀ ਲਗਾਏ ਅੰਦਰੋਂ ਸੁੱਤੇ ਪਿਆਂ ਦੇ ਹੁੰਦਿਆਂ ਹੋਏ ਲੈ ਗਏ ਆ। ਇਸ ਕਰਕੇ ਪ੍ਰਸ਼ਾਸਨ ਨੂੰ ਤਾਂ ਇਹੀ ਆ ਸਾਡੀ ਤਾਂ ਵੀ ਜਿੰਨਾ ਇਹ 'ਤੇ ਸਖਤ ਕਾਰਵਾਈ ਹੁੰਦੀ ਉਹ ਕੀਤੀ ਜਾਵੇ। ਔਰ ਇੱਕ ਚੋਰੀ ਪਹਿਲਾਂ ਵੀ ਹੋ ਚੁੱਕੀ ਥਾਂਦੀਆਂ ਦੇ ਵਿੱਚ, ਉਹਦਾ ਹਜੇ ਤੱਕ ਕੋਈ ਵੀ ਥੋ ਪਤਾ ਨਹੀਂ ਲੱਗਾ।
ਹਾਂਜੀ। ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਜੀ?
ਸਰਕਾਰ ਨੂੰ ਕਹਿਣਾ ਚਾਹੁੰਦੇ ਵੀ ਇਸ ਪਾਸੇ ਬਹੁਤ ਪਹਿਲਾਂ ਸਾਰੇ ਕੰਮ ਛੱਡ ਕੇ ਇਸ ਚੀਜ਼ ਵੱਲ ਧਿਆਨ ਦਿਓ। ਕੋਈ ਬੰਦਾ ਸੇਫ ਨਹੀਂ ਇੱਥੇ ਹੈਗਾ, ਕੋਈ ਘਰ
ਬਿਲਕੁਲ।
ਜਾਨ ਔਰ ਮਾਲ ਦੀ
ਸੇਫ ਨਹੀਂ ਹੈਗਾ।
ਹਾਂਜੀ।
ਅਸੀਂ ਤਾਂ ਸਰਕਾਰ ਨੂੰ ਇਹੀ ਕਹਾਂਗੇ ਵੀ ਇਸ ਪਾਸੇ ਗੱਲ ਕਰੋ, ਜਾਨ ਮਾਲ ਦੀ ਕੋਈ ਗਾਰੰਟੀ ਨਹੀਂ ਇੱਥੇ ਹੈਗੀ ਕਿਸੇ ਦੀ ਵੀ, ਨਾ
ਕੋਈ ਜਾਨ ਔਰ ਮਾਲ ਦਾ ਕਿਸੇ ਦਾ ਵੀ ਕੋਈ ਵੀ ਇੱਦਾਂ ਦਾ ਹੈ ਨਹੀਂ ਵੀ ਜਿਹੜਾ ਕੋਈ ਗਰੰਟੀ ਹੈ ਨਹੀਂ ਜੀ, ਕੋਈ
ਠੀਕ ਹੈ।
ਮਾਲ ਦੀ ਔਰ ਨਾ ਜਾਨ ਦੀ।
ਸੇਫ ਨਹੀਂ ਹੈਗਾ।
ਠੀਕ ਹੈ।
ਇਸ ਕਰਕੇ ਸਾਰੇ ਸਹਿਮੇ ਹੋਏ ਆ, ਸਾਰੇ ਇਲਾਕਾ ਸਾਰਾ ਘਬਰਾਇਆ ਇਸ ਵੇਲੇ ਵੀ ਕੀ ਬਣੂਗਾ ਕੱਲ੍ਹ ਨੂੰ। ਅੱਜ ਇਹ ਲੰਬੜਦਾਰ ਜੋਗਿੰਦਰ ਨਾਲ ਹੋਈ ਆ, ਰਾਣੇ ਨਾਲ ਹੋਈ ਆ, ਉਹਦੇ ਪਟਾਈ ਨਾਲ, ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦੀ ਆ।
ਬਿਲਕੁਲ ਠੀਕ ਹੈ।
ਸੋ ਇਸ ਕਰਕੇ ਅਸੀਂ ਤਾਂ ਇਹੀ ਕਹਾਂਗੇ ਵੀ ਇਸ ਚੀਜ਼ ਨੂੰ ਜਲਦੀ ਤੋਂ ਜਲਦੀ ਨੱਥ ਪਾ ਕੇ।
ਇੱਕ ਪ੍ਰਸ਼ਾਸਨ ਕਹਿੰਦਾ ਜੀ 24 ਘੰਟੇ ਸਾਡੀ ਸੁਰੱਖਿਆ ਵਾ, ਪੁਲਿਸ ਵਾਲੇ ਘੁੰਮਦੇ ਰਾਤਾਂ ਨੂੰ, PCR ਲਾਉਂਦੇ ਆ। ਕੀ ਤੁਹਾਨੂੰ ਲੱਗਦਾ
ਇਹ ਨਹੀਂ ਪਤਾ ਕਿੱਥੇ ਸੁਰੱਖਿਆ, ਅਸੀਂ ਤਾਂ ਦੇਖਦੇ ਨਹੀਂ, ਸਾਨੂੰ ਤਾਂ ਕੋਈ ਸੁਰੱਖਿਆ
ਕੋਈ ਇੱਥੇ ਨਹੀਂ ਆਉਂਦਾ ਜੀ, ਕੋਈ
ਕੋਈ ਨਹੀਂ ਆਉਂਦਾ ਜੀ, ਕੋਈ ਨਹੀਂ ਆਉਂਦਾ।
ਦਿਖਦੀ ਨਹੀਂ ਹੈਗੀ, ਕੋਈ ਨਹੀਂ ਦਿਖਦਾ ਸਾਨੂੰ ਤਾਂ।
ਸੁਰੱਖਿਆ ਕਰਮਚਾਰੀ ਨਹੀਂ ਆਉਂਦਾ ਇੱਧਰ, ਤੇ ਅਸੀਂ ਤਾਂ ਤਕਰੀਬਨ ਇੱਥੇ ਜਾਗਦੇ ਹੀ ਰਹੀਦਾ 11 ਵਜੇ, ਕੋਈ ਨਹੀਂ ਆਉਂਦਾ ਇੱਧਰ।
ਔਰ ਟਰਾਂਸਫਾਰਮਰਾਂ ਚੋਂ ਤੇਲ ਇੰਨਾ ਸਾਡੇ ਹੋਇਆ ਜਾਣੇ ਅਸੀਂ ਤਰਾਹ ਤਰਾਹ ਸਾਡਾ ਪਿੰਡ ਕਰ ਬੈਠੇ।
ਬਿਲਕੁਲ।
ਹਜੇ ਤੱਕ ਉਹ ਵੀ ਕੀਤਾ, ਉਹ ਵੀ ਪਿੰਡ ਨੇ ਕੀਤਾ, ਕੋਈ ਕਿਤੇ ਕਾਰਵਾਈ ਨਹੀਂ ਹੋਈ,
ਕੋਈ ਸੁਣਵਾਈ ਨਹੀਂ, ਕੋਈ ਸੁਣਵਾਈ ਨਹੀਂ।
ਠੀਕ।
ਕੋਈ ਸੁਣਵਾਈ ਨਹੀਂ ਕਿਸੇ ਪਾਸੇ, ਨਾ ਸਰਕਾਰੀ ਦਰਬਾਰੇ ਕਿਤੇ ਨਹੀਂ ਹੈਗੀ।
ਨਹੀਂ, ਉਹ ਮੁੰਡੇ ਤੇ ਕਾਰਵਾਈ ਹੋਈ ਉਹਦਾ ਤੇਲ ਵਾਲੇ ਤੇ
ਠੀਕ ਹੈ। ਚਲੋ।
ਤੇ ਕਾਰਵਾਈ ਹੋਈ ਆ ਬਹੁਤ ਜਾਣੀ ਕਿਸੇ ਟੇਢੇ ਢੰਗ ਨਾਲ, ਟੇਢੇ ਢੰਗ ਨਾਲ ਹੋਈ,
ਹੋਈ ਹੈ, ਬੰਦਾ ਫੜਿਆ, ਹੋਈ ਹੈ ਕਾਰਵਾਈ ਤਾਂ ਹੋਈ ਉੱਤੇ।
ਹਾਂਜੀ।
ਸਿੱਧੀ ਨਹੀਂ ਹੋਈ ਕਾਰਵਾਈ ਜਿੱਦਾਂ ਹੋਣੀ ਚਾਹੀਦੀ ਸੀ ਨਾ, ਉੱਦਾਂ ਨਹੀਂ ਹੋਈ।
ਠੀਕ ਹੈ ਜੀ। ਚਲੋ ਠੀਕ ਹੈ ਬਸ।
ਬਾਕੀ ਉਹਦਾ ਗਰੋਹ, ਬਾਕੀ ਗਰੋਹ ਨਹੀਂ ਫੜ ਹੋਇਆ।
ਇਹ ਦੇਖਣਾ ਤਾਂ ਇਹ ਚਾਹੀਦਾ ਵੀ ਤੇਲ ਤਾਂ ਕੱਢ ਲਿਆ, ਤੇਲ ਵਿਕਦਾ ਕਿੱਥੇ, ਲੈਂਦਾ ਕੌਣ ਆ, ਉਹ ਵੀ ਟੰਗਾ ਕਰਨਾ ਚਾਹੀਦਾ।
ਹਾਂਜੀ ਹਾਂ, ਵਿਕਦਾ ਕਿੱਥੇ ਹੈ? ਹਾਂ, ਬਿਲਕੁਲ ਬਿਲਕੁਲ। ਠੀਕ ਹੈ ਜੀ, thank you.
ਇਸ ਕਰ।
ਓਕੇ.